ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਹਸਕ੍ਰਿਤੀ ਦੇ ਵਿੱਚ ਜਿਹੜੀ ਇਹ ਪੰਕਤੀ ਆਉਂਦੀ ਹੈ, ਤੁਸੀਂ ਲਿਖੀ ਵੇਖ ਰਹੇ ਹੋ, ਇਸ ਦਾ ਉਚਾਰਨ ਸਿੱਖਣਾ ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਕਿਉਂਕਿ ਕਈ ਵਾਰ ਆਪਾਂ ਨੂੰ ਜਦੋਂ ਆਪਾਂ ਸਹਿਜ ਪਾਠ ਕਰਦੇ ਹਾਂ, ਜਿਹੜੇ ਅੱਖਰ ਪੈਰ ਦੇ ਵਿੱਚ ਲੱਗੇ ਹੁੰਦੇ ਨੇ, ਅੱਧੇ ਅੱਖਰ ਜਿਹਨੂੰ ਕਹਿ ਦਿੰਦੇ ਆਪਾਂ, ਉਹਨਾਂ ਦਾ ਉਚਾਰਨ ਕਈ ਵਾਰ ਸਮਝ ਵਿੱਚ ਨਹੀਂ ਪੈਂਦਾ। ਤੇ ਅੱਜ ਆਪਾਂ ਸਿੱਖਣਾ ਹੈ ਕਿ ਉਚਾਰਨ ਕਿਵੇਂ ਕਰਨਾ। ਇਹ ਜਿਹੜੀ ਪੰਕਤੀ ਹੈ, ਇੱਥੋਂ ਤੱਕ ਪੰਕਤੀ ਹੈ, ਇਹ ਸਹਸਕ੍ਰਿਤੀ ਵਿੱਚ ਆਉਂਦੀ ਹੈ। ਹੁਣ ਸਾਰੇ ਕਹਿੰਦੇ ਕਿ ਸਹਸਕ੍ਰਿਤੀ ਬਾਣੀ ਬੜੀ ਮਹਿੰਗੀ, ਪੜ੍ਹਨ ਵਿੱਚ ਬੜੀ ਕਠਿਨ ਹੈ, ਪਰ ਜਦੋਂ ਇਸ ਦਾ ਆਪਾਂ ਅਭਿਆਸ ਕਰਾਂਗੇ, ਜਿਵੇਂ ਹੁਣ ਆਪਾਂ ਜਪੁਜੀ ਸਾਹਿਬ ਦਾ ਪਾਠ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਉਹ ਆਪਾਂ ਨੂੰ ਸੌਖਾ ਲੱਗਦਾ ਪੜ੍ਹਨ ਵਿੱਚ। ਕਿਉਂ ਲੱਗਦਾ ਸੌਖਾ? ਕਿਉਂਕਿ ਆਪਾਂ ਉਸਦਾ ਅਭਿਆਸ ਕਰਦੇ ਹਾਂ, ਰੋਜ਼ ਪੜ੍ਹਦੇ ਹਾਂ ਉਹਨੂੰ, ਉਹ ਸਰਲ ਹੋ ਗਿਆ, ਆਪਣੀ ਜ਼ੁਬਾਨ 'ਤੇ ਚੜ੍ਹ ਗਿਆ ਅਤੇ ਪੜ੍ਹਨ ਵਿੱਚ ਸੌਖਾ ਲੱਗਦਾ। ਜਿਹੜੀ ਬਾਣੀ ਆਪਾਂ ਕਦੇ ਪੜ੍ਹੀ ਨਹੀਂ, ਜਿਹੜੀ ਮਹੀਨੇ ਮੱਸੇ ਪੜ੍ਹਨੀ, ਭਾਵ ਕਿ ਜਦੋਂ ਪਾਠ ਕੀਤਾ ਉਦੋਂ ਪੜ੍ਹਨੀ ਹੈ, ਭਾਵੇਂ 2 ਮਹੀਨੇ ਲੱਗ ਜਾਣ, ਭਾਵੇਂ 6 ਮਹੀਨੇ ਬਾਅਦ ਪੜ੍ਹੀਏ, ਫਿਰ ਉਹ ਬਾਣੀ ਆਪਾਂ ਪੜ੍ਹਨ ਵਿੱਚ ਔਖੀ ਲੱਗਦੀ ਹੈ, ਕਠਿਨ ਲੱਗਦੀ ਹੈ। ਸਭ ਤੋਂ ਬਾਣੀ ਸੌਖੀ ਇਹ ਹੈ ਪੜ੍ਹਨ ਵਿੱਚ। ਜਦੋਂ ਆਪਾਂ ਅਭਿਆਸ ਕਰਾਂਗੇ, ਰੋਜ਼ ਪੜ੍ਹਾਂਗੇ, ਭਾਵੇਂ ਇੱਕ ਇੱਕ ਪੌੜੀ ਦੀ ਪੜ੍ਹੀਏ, ਸਹਸਕ੍ਰਿਤੀ ਦੇ ਸ਼ਲੋਕ ਨੇ ਸਾਰੇ, ਸ਼ਲੋਕ ਇੱਕ ਇੱਕ ਪੜ੍ਹੀਏ ਤਾਂ ਵੀ ਆਪਣੀ ਇਸ ਨੂੰ ਇਹ ਸਰਲ ਹੋ ਜਾਵੇਗੀ, ਪੜ੍ਹਨ ਵਿੱਚ ਸੌਖੀ ਲੱਗੇਗੀ। ਬਿਖਿਆ ਭਯੰਤ ਅੰਮ੍ਰਿਤੰ ਦ੍ਰੁਸ਼ਟਾ ਸਖਾ ਸੁਅੱਜਣ ਹੈ। ਹੁਣ 1 2 3, ਤਿੰਨ ਸ਼ਬਦ ਨੇ ਜਈਏ ਵਾਲੇ, ਇੱਥੇ ਵਾਵਾ ਲੱਗਾ, ਇੱਥੇ 2 ਜਈਏ ਆਏ ਨੇ। ਹੁਣ ਬਿਖਿਆ, ਬਿਖਿਆ ਆਪਾਂ ਸ਼ਬਦ ਪੜ੍ਹਿਆ, ਉਚਾਰਨ ਵੀ ਬਿਖਿਆ ਹੀ ਹੈ। ਬਿਖਿਆ ਕਿਵੇਂ ਬਣੇਗਾ? ਹੁਣ ਬਿਖਿਆ ਤੇ ਐੜੇ ਕੰਨਾ ਬਣਦਾ ਇੱਥੇ, ਬਿਖਿਆ ਐੜੇ ਕੰਨਾ ਆ। ਜੇ ਆਪਾਂ ਜਈਆ ਹੀ ਪੜ੍ਹਦੇ ਹਾਂ ਬਿਖਿਆ, ਬਿਖਿਆ ਬਣਦਾ, ਪਰ ਬਿਖਿਆ ਦਾ ਕੋਈ ਅਰਥ ਨਹੀਂ ਬਣਦਾ। ਬਿਖਿਆ, ਬੱਬੇ ਸਿਹਾਰੀ ਖੱਖੇ ਸਿਹਾਰੀ ਐੜੇ ਕੰਨਾ, ਜਈਏ ਕੰਨਾ ਜਿਹੜਾ ਐੜੇ ਕੰਨਾ ਬਣੇਗਾ, ਇਸ ਦਾ ਅਸੀਂ ਜਿਹੜਾ ਉਚਾਰਨ ਲਿਖਿਆ ਹੋਇਆ ਹੈ, ਬੱਬੇ ਸਿਹਾਰੀ ਖੱਖੇ ਸਿਹਾਰੀ ਐੜੇ ਕੰਨਾ, ਉਚਾਰਨ ਬਣ ਗਿਆ ਬਿਖਿਆ, ਬਿਖਿਆ।
ਕਿਤੇ ਵੀ ਇਹ ਸ਼ਬਦ ਇਸ ਤਰ੍ਹਾਂ ਲਿਖਿਆ ਹੁੰਦਾ ਹੈ, ਉਚਾਰਨ ਕਰਨਾ ਬਿਖਿਆ। ਅੱਗੇ ਆ ਗਿਆ ਭੱਬਾ ਜਈਏ ਟਿੱਪੀ, ਜਈਏ ਟਿੱਪੀ ਹੁਣ ਵਿਚਾਲੇ ਆਈ ਹੈ। ਪਹਿਲਾਂ ਇੱਥੇ ਈੜੀ ਨੂੰ ਸਿਹਾਰੀ ਨਿਕਲੇਗੀ, ਈੜੀ ਨੂੰ ਸਿਹਾਰੀ ਨਿਕਲ ਕੇ ਐੜੇ ਟਿੱਪੀ, ਜਿਹੜੀ ਜਈਏ ਟਿੱਪੀ ਐੜੇ ਟਿੱਪੀ ਬਣ ਜਾਣਾ, ਉਚਾਰਨ ਬਣ ਜਾਣਾ ਭਯੰਤ। ਭੱਬਾ ਈੜੀ ਸਿਹਾਰੀ ਐੜੇ ਟਿੱਪੀ ਤੱਤੇ ਸਿਹਾਰੀ ਇੱਥੇ ਪਈ ਹੋਈ ਏ, ਐੜੇ ਟਿੱਪੀ ਜਈਏ ਟਿੱਪੀ ਵਿੱਚ ਪਹਿਲਾਂ ਈੜੀ ਸਿਹਾਰੀ ਨਿਕਲ ਜਾਣੀ ਏ, ਭੱਬਾ ਇੱਥੇ ਪਿਆ ਹੋਇਆ, ਉਚਾਰਨ ਬਣ ਜਾਣਾ ਭਯੰਤ, ਭਯੰਤ। ਕਿਤੇ ਵੀ ਗੁਰਬਾਣੀ ਵਿੱਚ ਪਾਠ ਆਉਂਦਾ, ਕਈ ਥਾਵਾਂ ਤੇ ਆਉਂਦਾ ਪਾਠ ਹੈ, ਸਹਸਕ੍ਰਿਤੀ ਵਿੱਚ ਵੀ ਕਈ ਥਾਂ ਤੇ ਆਉਂਦਾ। ਇਸ ਦਾ ਉਚਾਰਨ ਹੈ ਭਯੰਤ, ਭਯੰਤ ਨਹੀਂ ਕਹਿਣਾ, ਈੜੀ ਤੋਂ ਬਿਨਾਂ ਉਚਾਰਨ ਨਹੀਂ ਕਰਨਾ। ਜੇ ਈੜੀ ਤੋਂ ਬਿਨਾਂ ਉਚਾਰਨ ਕਰਦੇ ਹਾਂ ਉਚਾਰਨ ਬਣ ਜਾਂਦਾ ਭਯੰਤ, ਭੱਬੇ ਸਿਹਾਰੀ ਲਾ ਕੇ। ਪਰ ਭੱਬੇ ਸਿਹਾਰੀ ਨਹੀਂ, ਇੱਥੇ ਈੜੀ ਨੂੰ ਸਿਹਾਰੀ ਲਾ ਕੇ ਉਚਾਰਨ ਕਰਨਾ ਭਯੰਤ। ਬਿਖਿਆ ਭਯੰਤ ਅੰਮ੍ਰਿਤੰ, ਇੱਥੇ ਤੱਤੇ ਟਿੱਪੀ ਹੈ, ਅੰਮ੍ਰਿਤੰ। ਦੁਸ਼ਟਾ ਦੱਦੇ ਨੂੰ ਔਂਕੜ ਹੈ, ਪੈਰ ਵਿੱਚ ਰਾਰਾ ਵੀ ਹੈ। ਦੁਸ਼ਟਾ ਸਖਾ ਸੁਅੱਜਣ ਹੈ, ਸੱਸੇ ਔਂਕੜ ਜਿਹੜਾ ਪੈਰ ਵਿੱਚ ਵਾਹਵਾ ਇਹਨੇ ਐੜਾ ਬਣ ਜਾਣਾ। ਗੁਰਬਾਣੀ ਵਿੱਚ ਕਿਤੇ ਵੀ ਐੜੇ ਜਿਹੜਾ ਵਾਹਵਾ ਆਇਆ ਉਹ ਐੜਾ ਹੀ ਬਣਦਾ ਆਇਆ, ਕਿਉਂਕਿ ਇੱਥੇ ਅੱਧਾ ਵਾਹਵਾ ਹੈ, ਅੱਧਾ ਸਰਵੈ ਹੈ, ਜਿਹਨੂੰ ਕਹਿ ਦਿੰਦੇ ਆਪਾਂ ਅੱਧੇ ਵਾਹਵੇ ਨੂੰ। ਜੇ ਪੂਰਾ ਵਾਹਵਾ ਹੋਵੇ ਤੇ ਉਹ ਵਿਅੰਜਨ ਹੁੰਦਾ ਪਾਠ, ਪੂਰਾ ਵਾਹਵਾ ਵਿਅੰਜਨ ਹੁੰਦਾ ਹੈ, ਉਹ ਵਾਹਵਾ ਹੀ ਬੋਲਿਆ ਜਾਂਦਾ ਜਿੱਥੇ ਪੂਰਾ ਵਾਹਵਾ ਹੋਵੇ, ਪਰ ਅੱਧਾ ਜਿਹੜਾ ਵਾਹਵਾ ਉਹ ਐੜਾ ਹੀ ਬੋਲਿਆ ਜਾਂਦਾ ਹੈ। ਇਸ ਦਾ ਉਚਾਰਨ ਹੈ ਸੱਸੇ ਔਂਕੜ ਐੜੇ ਉੱਤੇ ਅਧਕ ਲਾ ਕੇ ਜੱਜਾ ਨੰਨਾ ਹਾਹਾ, ਸੁਅੱਜਣ ਹੈ, ਸੁਅੱਜਣ ਹੈ, ਸੋ ਅੱਜ ਨਹਿ, ਸੋ ਅੱਜ ਨਹਿ। ਪਰ ਇਕੱਠਾ ਪਾਠ ਹੈ, ਸਮਝਣ ਵਾਸਤੇ ਆਪਾਂ ਵੱਖਰਾ ਵੱਖਰਾ ਕਰ ਰਹੇ ਹਾਂ। ਸੁਅੱਜਣ ਹੈ, ਸੁਅੱਜਣ ਹੈ ਪਾਠ ਉਚਾਰਨ ਕਰਨਾ ਹੈ। ਅਧਕ ਤਾਂ ਲਾਇਆ ਕਿ ਇਸ ਦਾ ਮਤਲਬ ਹੈ ਕਿ ਕੱਸ ਕੇ ਬੋਲਣਾ ਹੈ। ਉਂਝ ਗੁਰਬਾਣੀ ਵਿੱਚ ਲਿਖਤੀ ਰੂਪ ਵਿੱਚ ਕਿਤੇ ਵੀ ਅਧਕ ਨਹੀਂ ਆਇਆ, ਪਰ ਕੁਝ ਸ਼ਬਦ ਨੇ ਜਿਹੜੇ ਅਧਕ ਲਾ ਕੇ ਭਾਵ ਕਿ ਭਾਰੇ ਉਚਾਰਨ ਕਰਨ ਦੇ ਹੁੰਦੇ ਨੇ। ਜਿਵੇਂ ਮਾਤਾ ਪਾਠ ਆਉਂਦਾ ਹੈ, ਪੋਲਾ ਹੁੰਦਾ ਹੈ, ਮਾਤਾ ਪਿਤਾ ਦੀ ਗੱਲ ਕੀਤੀ ਉੱਥੇ ਮਾਤਾ, ਜਿੱਥੇ ਮਾਤਾ ਕੱਸ ਕੇ ਬੋਲਣਾ ਹੈ ਉੱਥੇ ਮਸਤ ਹੋਇਆ, ਨਸ਼ੇ ਦੀ ਗੱਲ ਕੀਤੀ ਮਸਤ ਹੋਇਆ ਨਸ਼ੇ ਦੇ ਵਿੱਚ, ਉੱਥੇ ਅਰਥ ਬਦਲ ਜਾਂਦਾ ਅਧਕ ਲਾ ਕੇ। ਇੱਥੇ ਉਚਾਰਨ ਕਰਨਾ ਸੁਅੱਜਣ ਹੈ।
ਬਿਖਿਆ ਭਯੰਤ ਅੰਮ੍ਰਿਤੰ ਦ੍ਰੁਸ਼ਟਾ ਸਖਾ ਸੁਵੱਜਣ ਹੈ। ਬਿਖਿਆ ਭਯੰਤ ਸੁਵੱਜਣ ਹੈ। ਜ਼ਹਿਰ ਕਹਿੰਦੇ ਉਸ ਦੇ ਵਾਸਤੇ ਅੰਮ੍ਰਿਤ ਬਣ ਜਾਂਦੀ ਹੈ, ਦੇਖੀ ਉਸ ਦੇ ਮਿੱਤਰ ਤੇ ਕਰੀਬੀ ਰਿਸ਼ਤੇਦਾਰ ਵੀ ਬਣ ਜਾਂਦੇ ਨੇ। ਦ੍ਰਿਸ਼ਟਾ ਸਖਾ ਸੁਵੱਜਣ ਹੈ, ਤਿੰਨ ਅੱਖਰ ਨੇ ਸੰਗਤ ਜੀ ਜਿਹੜੇ ਇੱਕੋ ਪੰਕਤੀ ਦੇ ਵਿੱਚ ਆਏ ਨੇ, ਜਈਏ ਵਾਲੇ ਦੋ ਨੇ ਤੇ ਵਾਹਵੇ ਵਾਲਾ ਇੱਕ ਸ਼ਬਦ ਲਿਖਿਆ ਹੋਇਆ। ਸੋ ਇਸ ਪੰਕਤੀ ਦਾ ਅੱਜ ਆਪਾਂ ਉਚਾਰਨ ਸਿੱਖ ਲਿਆ। ਸਾਰੀ ਸੰਥਿਆ ਪਲੇਲਿਸਟ ਵਿੱਚ ਪਈ ਹੋਈ ਹੈ YouTube ਦੀ, ਤੇ ਗੁਰਬਾਣੀ ਦੀ ਸੰਥਿਆ ਵੀ ਇਸੇ ਚੈਨਲ ਤੇ ਲੜੀਵਾਰ ਚੱਲ ਰਹੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।